ਜ਼ਿਲ੍ਹਾ ਹੁਸ਼ਿਆਰਪੁਰ ਦਾ ਪਿੰਡ ਮੋਰਾਂਵਾਲੀ ਸ਼ਹੀਦ ਭਗਤ ਸਿੰਘ ਦਾ ਨਾਨਕਾ ਪਿੰਡ ਹੈ। ਕੇਂਦਰ ਸਰਕਾਰ ਦੇ ਵੱਲੋਂ ਸਾਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਸ਼ਹੀਦ ਭਗਤ ਸਿੰਘ ਦੀ ਮਾਤਾ ਵਿਦਿਆਵਤੀ ਦੇ ਨਾਮ ਤੇ ਸਤਾਰਾਂ ਏਕੜ ਜ਼ਮੀਨ ਤੇ ਇੱਕ ਸਮਾਰਕ ਬਣਾਇਆ ਗਿਆ ਸੀ। ਇਸ ਦਾ ਉਦਘਾਟਨ ਤਤਕਾਲੀ ਕੇਂਦਰੀ ਮੰਤਰੀ ਅੰਬਿਕਾ ਸੋਨੀ ਦੇ ਵੱਲੋਂ ਕੀਤਾ ਗਿਆ ਸੀ, ਜਿਸ ਦੇ ਬਾਅਦ ਦੇ ਵਿੱਚ ਕਿਸੇ ਵੀ ਸਰਕਾਰ ਨੇ ਇਸ ਦੀ ਸਾਰ ਨਹੀਂ ਲਈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਰਕਾਰ ਨੇ ਕਰੋੜਾਂ ਰੁਪਏ ਖਰਚ ਕਰਕੇ ਸ਼ਹੀਦਾਂ ਨਾਲ ਸੰਬੰਧਿਤ ਯਾਦਗਾਰਾਂ ਤਾਂ ਬਣਾ ਦਿੱਤੀਆਂ ਨੇ, ਪਰ ਇਹਨਾਂ ਦੀ ਸਾਂਭ ਸੰਭਾਲ ਲਈ ਕਿਸੇ ਤਰ੍ਹਾਂ ਦਾ ਫੰਡ ਮੁਹੱਈਆ ਨਹੀਂ ਕਰਵਾਇਆ। ਪਿੰਡ ਦੇ ਸਰਪੰਚ ਨੇ ਆਖਿਆ ਹੈ ਕਿ ਮਾਤਾ ਵਿਦਿਆਵਤੀ ਯਾਦਗਾਰੀ ਸਮਾਰਕ ਦੀ ਦੇਖਭਾਲ ਪਿੰਡ ਦੀ ਪੰਚਾਇਤ ਵੱਲੋਂ ਐਨ ਆਰ ਆਈਜ਼ ਦੇ ਸਹਿਯੋਗ ਦੇ ਨਾਲ ਕੀਤੀ ਜਾ ਰਹੀ ਹੈ। ਇਹ ਕੰਮ ਇਕੱਲੇ ਪੰਚਾਇਤ ਦੇ ਵੱਸ ਦੀ ਗੱਲ ਨਹੀਂ ਹੈ, ਸੋ ਸਰਕਾਰ ਨੂੰ ਇਸ ਦੇ ਰੱਖ ਰਖਾਅ ਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ।
ਇੱਥੋਂ ਦਸ ਕਿਲੋਮੀਟਰ ਦੂਰ ਪਿੰਡ ਖਟਕੜ ਕਲਾਂ ਹੈਗਾ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਉਹ ਪਿੰਡ ਆ, ਜੱਦੀ ਪਿੰਡ ਆ ਜੀ। ਤੇ ਉਹਨਾਂ ਦੀ ਜਿਹੜੀ ਮਾਤਾ ਹੈਗੀ ਆ, ਉਹ ਇਸ ਪਿੰਡ ਮੋਰਾਂ ਵਾਲੀ ਤੋਂ ਆ, ਮਾਤਾ ਵਿਦਿਆਵਤੀ। ਤੇ ਜਿਸ ਤਰ੍ਹਾਂ ਸਿਆਣੇ ਕਹਿੰਦੇ ਕਿ ਜਿਹੜੀ ਜੜ੍ਹਾਂ ਹੁੰਦੀਆਂ ਤੇ ਉਹਨੂੰ ਜ਼ਿਆਦਾਤਰ ਪੂਜਣਾ ਚਾਹੀਦਾ ਹੈ। ਇੱਥੇ ਮਤਲਬ ਉਲਟ ਹੋਇਆ ਕਿ ਤਣੇ ਨੂੰ ਪੂਜਾ ਕਰ ਰਹੇ ਆ ਕਿ ਮਤਲਬ ਜੜ੍ਹਾਂ ਨੂੰ ਕੋਈ ਪੁੱਛ ਨਹੀਂ ਰਿਹਾ। ਜੜ੍ਹਾਂ ਦਾ ਮਤਲਬ ਕਿ ਮੀਨਜ਼ ਜਦੋਂ ਮਦਰ ਉਹਦੀ ਇੱਥੋਂ ਇਸ ਪਿੰਡ ਦੀ ਸੀ ਤੇ ਇੱਥੋਂ ਤੱਕ ਜੇ ਸਮਾਰਕ ਉੱਥੇ ਬਣੀ ਹੈ ਜਾ ਕੇ, ਤਾਂ ਇੱਥੇ ਵੀ ਬਣੀ ਆ ਹੁਣ, ਪਰ ਇਹਦਾ ਕੋਈ ਹਜੇ ਤੱਕ ਸ਼ਹੀਦਾਂ ਦਾ ਦਰਜਾ ਕਿਸੇ ਨੇ ਸਾਨੂੰ ਆ ਕੇ ਗੌਰਮੈਂਟ ਨਹੀਂ ਦਿੱਤਾ, ਕਿਉਂਕਿ।
ਪਿੰਡ ਦੇ ਇੱਕ ਵਸਨੀਕ ਨੇ ਸ਼ਹੀਦ ਭਗਤ ਸਿੰਘ ਦੇ ਨਾਨਕੇ ਪਿੰਡ ਦਾ ਵਸਨੀਕ ਹੋਣ ਤੇ ਮਾਣ ਮਹਿਸੂਸ ਕੀਤਾ ਹੈ। ਦੂਜੇ ਪਾਸੇ ਲੋਕਾਂ ਦਾ ਇਹ ਗਿਲਾ ਵੀ ਹੈ ਕਿ ਕੇਂਦਰ ਸਰਕਾਰ ਨੇ ਹਜੇ ਤੱਕ ਸ਼ਹੀਦ ਭਗਤ ਸਿੰਘ ਨੂੰ ਸ਼ਹੀਦ ਦਾ ਦਰਜਾ ਹੀ ਨਹੀਂ ਦਿੱਤਾ। ਵਿਦਿਆਵਤੀ ਸਮਾਰਕ ਦੇ ਪ੍ਰਬੰਧਕੀ ਕਮੇਟੀ ਦੇ ਪ੍ਰਧਾਨ ਨੇ ਆਖਿਆ ਹੈ ਕਿ Punjab ਦੇ ਸਾਬਕਾ ਮੁੱਖ ਮੰਤਰੀ ਗਿਆਨੀ ਜ਼ੈਲ ਸਿੰਘ ਨੇ ਮਾਤਾ ਵਿਦਿਆਵਤੀ ਨੂੰ Punjab ਮਾਤਾ ਦਾ ਦਰਜਾ ਦਿੱਤਾ ਸੀ। ਉਹਨਾਂ ਦੀ ਯਾਦ ਦੇ ਵਿੱਚ ਸੜਕ ਵੀ ਬਣਵਾਈ ਸੀ, ਪਰ ਉਸ ਤੋਂ ਬਾਅਦ ਕਿਸੇ ਨੇ ਇਸ ਪਿੰਡ ਦੀ ਸਾਰ ਨਹੀਂ ਲਈ।
ਜਿਹੜਾ ਨਗਰ ਹੈ, ਇਹ ਉਸ ਸ਼ਹੀਦ ਦੀ ਮਾਤਾ ਦਾ ਪਿੰਡ ਹੈ ਜਿਸ ਨੂੰ ਸਾਰੀ ਦੁਨੀਆ ਪੂਜਦੀ ਹੈ, ਪਰ ਉਸ ਦੀ ਮਾਤਾ ਦੀ ਕਿਸੇ ਨੇ ਵੀ ਸੁੱਧ ਬੁੱਧ ਨਹੀਂ ਲਈ। ਗਿਆਨੀ ਜੈਲ ਸਿੰਘ ਜੀ ਜੋ ਸਾਡੇ Punjab ਦੇ ਮੁੱਖ ਮੰਤਰੀ ਰਹਿ ਚੁੱਕੇ, ਗ੍ਰਹਿ ਮੰਤਰੀ ਦੇਸ਼ ਦੇ ਰਹਿ ਚੁੱਕੇ, ਫਿਰ ਸਾਡੇ ਰਾਸ਼ਟਰਪਤੀ ਬਣੇ, ਉਹਨਾਂ ਨੇ ਮੁੱਖ ਮੰਤਰੀ ਹੁੰਦੇ ਹੋਇਆਂ Punjab ਮਾਤਾ ਵਿਦਿਆਵਤੀ ਨੂੰ Punjab ਮਾਤਾ ਦਾ ਖਿਤਾਬ ਦਿੱਤਾ। ਉਹਨਾਂ ਦੇ ਨਾਂ ਤੇ ਮੋਰ ਵਾਲੇ ਤੋਂ ਭੌਰੇ ਨੂੰ ਸੜਕ ਜੋ ਪੱਕੀ ਬਣਾਈ, ਉਹਨਾਂ ਦੇ ਘਰ ਤੱਕ ਪੱਕੀ ਸੜਕ ਬਣਾ ਕੇ ਦਿੱਤੀ। ਉਹਨਾਂ ਤੇ ਬਾਅਦ ਕੋਈ ਵੀ ਸਰਕਾਰ ਆਈ, ਚਾਹੇ ਉਹ ਅਕਾਲੀਆਂ ਦੀ ਸੀ ਚਾਹੇ ਕਾਂਗਰਸ ਦੀ ਸੀ, ਹਰ ਇੱਕ ਨੇ ਇਸ ਨਗਰ ਨੂੰ ਅਣਗੌਲਿਆ ਕੀਤਾ।
ਔਰ ਮੈਨੂੰ ਬੜਾ ਮੈਂ ਫਖਰ ਆਪਣੇ ਆਪ ਨੂੰ ਬੜਾ ਸ- ਚੰਗੇ ਭਾਗਾਂ ਵਾਲਾ ਸਮਝਦਾ ਹਾਂ ਕਿ ਮੈਂ ਉਸ ਦੇਸ਼ ਦਾ, ਉਸ ਪਿੰਡ ਦਾ, ਨਗਰ ਦਾ ਵਾਸੀ ਹਾਂ ਜਿੱਥੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਮਾਤਾ ਨੇ ਜਨਮ ਲੈ ਕੇ ਇੱਕ ਐਸੇ ਯੋਧੇ ਨੂੰ ਜਨਮ ਦਿੱਤਾ ਜਿਹਨੇ ਕਿ ਦੇਸ਼ ਦੇ ਲਈ ਸਾਰਾ ਆਪਣਾ ਤੇ ਆਪਣੇ ਚਾਚਾ ਜੀ ਤੇ ਬਾਕੀ ਪਰਿਵਾਰ ਦਾ ਨਾਲ ਸਾਥੀਆਂ ਦੇ ਨਾਲ ਲੈ ਕੇ ਰਸ ਫਾਂਸੀ ਦੇ ਰੱਸਿਆਂ ਨੂੰ ਗਲ ਦੇ ਵਿੱਚ ਚੁੰਮਿਆ। ਔਰ ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਸਾਰੇ ਹਿੰਦੁਸਤਾਨੀ ਦੇਸਾਂ ਪ੍ਰਦੇਸ਼ਾਂ ਦੇ ਵਿੱਚ ਬੜੀ ਬੜੀ ਅੱਛੀ ਤਰ੍ਹਾਂ ਆਪਣੇ ਜੀਵਨ ਬਤੀਤ ਕਰ ਰਹੇ ਹਾਂ।
ਹੁਸ਼ਿਆਰਪੁਰ ਤੋਂ ਸੁਨੀਲ ਲਾਖਾ ਦੀ ਰਿਪੋਰਟ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।